ਕਾਸਾ ਜੀ ਅੱਜ ਗਿੱਦੜਵਾਹ ਹਲਕੇ ਦੇ ਵਿੱਚ ਆਏ ਹੋ ਕੀ ਪ੍ਰੋਗਰਾਮ ਸੀਗਾ ਜੀ ਅੱਜ ਗਿੱਦੜਵਾਹ ਹਲਕੇ ਦੇ ਵਿੱਚ ਆਏ ਸੀ ਅਸੀਂ ਇੱਕ ਤਾਂ ਪਿੰਡਾਂ ਦਾ ਧੰਨਵਾਦੀ ਦੌਰਾ ਸੀ ਦੂਜਾ ਅਸੀਂ ਮਨਦੀਪ ਜੀ ਨੂੰ ਇਹ ਸਾਡੇ ਕੈਂਡੀਡੇਟ ਹੈ ਗਿੱਦੜਵਾਹੇ ਤੋਂ ਜਿਮਨੀ ਚੋਣ ਦੇ ਤੇ ਇਹਨਾਂ ਦੀ ਇੰਟਰੋਡਕਸ਼ਨ ਕਰਾਣੀ ਸੀ ਇਹ ਦੋ ਕੰਮ ਅਸੀਂ ਆਏ ਸੀ ਸਵੇਰ ਤੋਂ ਅਸੀਂ ਬਾਵਾ 7-8 ਪਿੰਡਾਂ 'ਚ ਜਾਏ ਆਏ ਤੇ ਅਸੀਂ ਆਪਣਾ ਵੀ ਧੰਨਵਾਦੀ ਦੌਰਾ ਕਰ ਲਿਆ ਇਹ ਵੀ ਸਾਡੇ ਨਾਲ ਪਿੰਡਾਂ ਦੇ ਵਿੱਚ ਸੀ ਅਸੀਂ ਗਰੰਟਾ ਵੀ ਦਿੱਤੀਆਂ ਐ ਤੇ ਇਹਨਾਂ ਦੀ ਇੰਟਰੋਡਕਸ਼ਨ ਵੀ ਕਰਵਾਈ ਬਾਪੂ ਜੀ ਵੀ ਸਾਡੇ ਨਾਲ ਸੀਗੇ ਸਵੇਰ ਦੇ ਸਵੇਰ ਤੋਂ ਮਤਲਬ ਅਸੀਂ ਤਿੰਨੇ ਚਾਰੇ ਜਣੇ ਸਾਰੀ ਟੀਮ ਸਾਡੀ ਪਿੰਡ 'ਚ ਹੀ ਵਰਕ ਪਿੰਡਾਂ ਦੀ ਵਰਕ ਕਰਦੀ ਸੀ ਅੱਜ ਇਹ ਦਰਵਾਹ ਹਲਕੇ ਦੇ ਲੋਕਾਂ ਨੇ ਲੋਕਾਂ ਨੂੰ ਮਿਲੇ ਆ ਉਹ ਕੁਝ ਮੁੱਦੇ ਵੀ ਦੱਸੇ ਹੋਣਗੇ ਜਿੰਨੀ ਛੁਣਾ ਰਹੀ ਐ ਜਿੰਨੇ ਜੜੇ ਆ ਰਹੀ ਐ ਨਹੀਂ ਕੋਈ ਨਹੀਂ ਮੁੱਦੇ ਤਾਂ ਉਹਨਾਂ ਨੇ ਕਿਹਾ ਵੀ ਜੀ ਬਾਕੀਆਂ ਤੋਂ ਤਾਂ ਸਭ ਦਾ ਮਨ ਉੱਠ ਗਿਆ ਏ ਭਈ ਉਹ ਕਹਿੰਦੇ ਵੀ ਤੁਸੀਂ ਜਿਹੜਾ ਕੈਂਡੀਡੇਟ ਦਿੱਤਾ ਐ ਭਈ ਇਸ ਤੋਂ ਵਧੀਆ ਕੈਂਡੀਡੇਟ ਕਿਸੇ ਵੀ ਪਾਰਟੀ ਕੋਲ ਨਹੀਂ ਐ ਅੱਜ ਸਈ अकेਲੀ ਜਿਵੇਂ ਪੰਥਕ ਤਰ੍ਹਾਂ ਵੱਲੋਂ ਸੁਭਰਾਜ ਸਿੰਘ ਜੀ ਇੱਥੇ ਪਹਿਲਾਂ ਐਲਾਨ ਕਰਕੇ ਗਏ ਐ ਜਿਹੜੇ ਕੈਂਡੀਡੇਟ ਵਾਲਾ ਵਾਲੇ ਹਾਂਜੀ ਇਹ ਕਿਰੇ ਪੰਥਕ ਤੇਰਾ ਇੱਕ ਹੋ ਕੇ ਨਹੀਂ ਇੱਥੇ ਲੱਗਦਾ ਦੀ ਅਸੀਂ ਇਹ ਕੋਲ ਜੀ ਦੇਖੋ ਅੱਸੀ ਜੀ ਗੱਲ ਕਰ ਲਾਂਗੇ ਉਹਨਾਂ ਨਾਲ ਵੀ ਕੀ ਗੱਲ ਬਣਦੀ ਹੈ ਕੋਈ ਗੱਲ ਨਹੀਂ ਅਸੀਂ ਗੱਲ ਕਰ ਲਾਂਗੇ ਹਲੇ ਗੱਲਬਾਤ ਨਹੀਂ ਅਸੀਂ ਬੰਦ ਕੀਤੀ ਪਰ ਅਸੀਂ ਆਪਣਾ ਨਾਲ ਦੀ ਨਾਲ ਕੈਂਡੀਡੇਟ ਵੀ ਆਪਣਾ ਸੀ ਉਹ ਪਲਾਨਟ ਕਰਤਾ ਕੀ ਕਹਿਣਾ ਚਾਹੁੰਗੇ ਕਿ ਦਰਵਾਹੇ ਹਲਕੇ ਦੇ ਲੋਕਾਂ ਨੂੰ ਜੰਮੀ ਜ਼ੋਨ ਦੇ ਵਿੱਚ ਜਿਹੜੇ ਜਿਹੜੇ ਪਿਛਲੀ ਵਾਰ ਤੁਹਾਨੂੰ ਇਥੋਂ 32000 ਵੋਟ ਕਿਦਰਵਾ ਹਲਕੇ ਚ ਪਈ ਸੀ 12000 ਵੋਟ ਤੁਹਾਨੂੰ ਵੱਧ ਮੀਟ ਸੀਗੀ ਕੀ ਲੱਗਦਾ ਹੈ ਕਿ ਪੰਥਕ ਵੋਟ ਖੜੀ ਉਸੇ ਤਰੀਕੇ ਨਾਲ ਬਿਲਕੁਲ ਜੀ ਅਸੀਂ ਪਿੰਡਾਂ ਚ ਗਏ ਆ ਕੱਠ ਤਾਂ ਵੱਧ ਹੋ ਗਿਆ ਪਹਿਲਾਂ ਨਾਲੋਂ ਕਿਉਂਕਿ ਗੱਲ ਇਹ ਹੈ ਜੀ ਮੈਂ ਅਪਰੋਕਸੀਮੇਟਲੀ ਅੱਧੇ ਤੋਂ ਵੱਧ ਹਲਕਾ ਕੱਢਤਾ ਤੇ ਗਰੰਟਾਂ ਵੀ ਦੇਈ ਜਾਂਦਾ ਹੈ ਜਿਹੜੇ ਪਿੰਡ ਜਨ ਹੈ ਗਰੰਟ ਵੀ ਧੰਨਵਾਦ ਵੀ ਗਿੱਦੜਵਾਏ ਹਲਕੇ ਵਿੱਚ ਵੀ ਗਿੱਦੜਵਾਏ ਦੇ 15 ਕਿ ਪਿੰਡ ਰਹਿ ਗਏ ਹੁਣੇ ਆ ਮੈਨੂੰ ਲੱਗਦਾ ਬਾਕੀ ਮੈਂ ਸਾਰੇ ਪਿੰਡ ਕੱਢ ਤੇ 7-8 ਪਿੰਡ ਕੱਲ ਨੂੰ ਕੱਢ ਦੂੰਗਾ ਫਿਰ 2 ਦਿਨਾਂ ਬਾਅਦ ਇੱਕ ਦਿਨ ਹੋਰ ਰੱਖ ਕੇ 7-8 ਹੋਰ ਕੱਢ ਦੂਗਾ ਮੈਂ ਟੋਟਲ ਏਰੀਆ ਗਿੱਦੜਵਾਏ ਦੇ A ਤੋਂ Z ਸਾਰੇ ਪਿੰਡ ਕੱਢ ਦੇਣੇ ਆ ਕਿਤੇ ਨਾ ਕਿਤੇ ਵਾ ਸੀਟ ਹੋਰ ਸੀਟ ਮੰਨੀ ਜਾਂਦੀ ਹੈ ਜੀ ਵੱਡੇ ਵੱਡੇ ਜਿਵੇਂ ਰਾਜਾ ਬੜਨ ਵੀ ਹਾਂਜੀ ਵਾਦਾ ਜੀ ਦੀ ਪ੍ਰਧਾਨ ਹੈ ਜਿਹੜੇ ਪੀ ਢੁੰਜੇ ਇਧਰ ਆ ਚੁੱਕੇ ਹੈ ਲੱਗਦਾ ਵੀ ਪੰਥਕ ਵੋਟ ਹੈ ਜਿਹੜੀ ਜਵੇਂ ਐਮਪੀ ਵੇਲੇ ਸੀਗਾ ਜਾਂ ਮੁਕਾਬਲਾ ਦੇ ਪਾਉਗੀ ਬਿਲਕੁਲ ਜੀ ਬਿਲਕੁਲ ਮੁਕਾਬਲਾ ਕੀ ਜਿੱਤੂਗਾ ਮੁਕਾਬਲੇ ਵਾਲੀ ਕਿਹੜੀ ਗੱਲ ਹੈ ਦੀਪ ਸਿੱਧੂ ਦਾ ਬ੍ਰਦਰ ਹੈ ਕੌਮ ਨੂੰ ਜਗਾਉਣ ਵਾਲਾ ਜਿਹੜਾ ਜਿਹਨੇ ਜਾਗ ਲਾਇਆ ਕੌਮ ਨੂੰ ਜਗਾਇਆ ਹੈ ਦੀਪ ਸਿੱਧੂ ਨੇ ਉਹਨਾਂ ਦਾ ਬ੍ਰਦਰ ਹੈ ਇਹ ਜਿੱਤਣਗੇ ਜੀ ਇਹ